ਲੈ ਵੀ ਸਾਥੀ ਪਿਆਰਿਓ, ਆਪਾਂ ਪਹੁੰਚੇ ਹਾਂ ਜੋ ਕਿ ਇਹ ਬਰੇਟਾ ਰੋਡ ਕੁੱਲਰੀਆਂ ਸੜਕ ਦੇ ਉੱਪਰ, ਜਿੱਥੇ ਇਹ ਡੱਗੀ ਹੈ, ਸੀਵਰੇਜ ਦੀ ਪਾਣੀ ਦੀ ਡੱਗੀ ਹੈ ਜੀ। ਜੋ ਇਹ ਪਾਣੀ ਇਧਰ ਕਿਸਾਨ ਵੀਰ ਦੀ ਫਸਲ ਹੈ, ਤਾਂ ਫਸਲ ਦੇ ਵਿੱਚ ਵੀ ਪਾਣੀ ਪੈਂਦਾ ਹੈ ਤੇ ਇਧਰੋਂ ਸੜਕ ਦੇ ਉੱਪਰ ਵੀ ਪਾਣੀ ਪੈਂਦਾ ਹੈ। ਤੇ ਇਹ ਕੁੱਲਰੀਆਂ ਰੋਡ ਬਰੇਟਾ, ਬਰੇਟਾ ਰੋਡ ਕੁੱਲਰੀਆਂ ਸੜਕ ਹੈ। ਜੋ ਇਹ ਪਾਣੀ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਦੇ ਲੋਕ ਇੱਧਰ ਬੋਹਾ ਤੱਕ ਦੇ ਲੋਕ ਟੱਪਦੇ ਨੇ ਤੇ ਇੱਧਰੋਂ ਲਹਿਰਾ ਤੋਂ ਆਉਂਦੇ ਲੋਕ ਨੇ ਜੋ ਇੱਧਰ ਏਰੀਆ ਦੇ ਵਿੱਚ ਦੀ ਆਪਣੇ ਆਪਣੇ ਏਰੀਆ ਨੂੰ ਜਾਂਦੇ ਨੇ ਜੀ। ਤੇ ਇਹ ਬਹੁਤ ਹੀ ਜ਼ਿਆਦਾ ਦਿੱਕਤ ਹੋ ਰਹੀ ਹੈ ਤੇ ਜੋ ਵੀ ਪ੍ਰਸ਼ਾਸਨ ਜਾਂ ਇਹਨੂੰ ਕੋਈ ਸਾਫ਼ ਸਫਾਈ ਜਿਸ ਦੇ ਵੀ ਅੰਡਰ ਆਉਂਦੀ ਹੈ, ਇਹ ਇਹਦੀ ਸਾਫ਼ ਸਫਾਈ ਕੀਤੀ ਜਾਵੇ ਤਾਂ ਇਹਦਾ ਹੱਲ ਕੀਤਾ ਜਾਵੇ। ਤੇ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ ਜੋ ਵੀ ਲੋਕ ਮੋਟਰਸਾਈਕਲ, ਗੱਡੀਆਂ ਆਦਿ ਸਮਾਨ ਲੈ ਕੇ ਟੱਪਦੇ ਨੇ। ਤਾਂ ਸੜਕ ਵੀ ਜੋ ਦੇਖ ਰਹੇ ਹੋ ਤੁਸੀਂ, ਇਹ ਫੁੱਟਣੀ ਸ਼ੁਰੂ ਹੋ ਗਈ ਤੇ ਕੁਝ ਫੁੱਟ ਵੀ ਚੁੱਕੀ ਹੈ। ਤੇ ਇਹ ਤੁਸੀਂ ਦੇਖ ਰਹੇ ਹੋ ਜਿਵੇਂ ਹੁਣ ਸਕੂਟਰੀ ਆ ਰਹੀ ਹੈ, ਦੇਖਿਓ ਵੀਰ ਕਿਸ ਤਰ੍ਹਾਂ ਟੱਪੇਗਾ। ਤਾਂ ਬਹੁਤ ਹੀ ਜ਼ਿਆਦਾ ਇਹ ਨਿਕਾਸੀ ਪਾਣੀ ਦੀ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਆਉਣ ਜਾਣ ਵਾਲੇ ਰਾਹੀਆਂ ਨੂੰ ਤੇ ਨਗਰ ਦੇ ਜੋ ਲੋਕ ਆਪਣੇ ਖੇਤਾਂ ਬੰਨਿਆਂ ਨੂੰ ਤੇ ਆਪਣੇ ਕੰਮਾਂ ਕਾਰਾਂ ਨੂੰ ਜਾਂਦੇ ਨੇ, ਤਾਂ ਇਸ ਗੰਦੇ ਸੀਵਰੇਜ ਦੇ ਪਾਣੀ ਦੇ ਵਿੱਚ ਦੀ ਕੋਈ ਪਰੇਸ਼ਾਨੀ ਨਾ ਆਵੇ। ਤੇ ਧੰਨਵਾਦ ਵੀ ਸਾਥੀਓ ਜੀ, ਵੀਡੀਓ ਤੁਹਾਨੂੰ ਕਿਵੇਂ ਲੱਗੀ ਤਾਂ ਵੀਡੀਓ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਲਿਖ ਦਿਓ ਕਿ ਇਹ ਬੰਦ ਹੋਣਾ ਚਾਹੀਦਾ, ਕਿਸ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਨੂੰ ਬੰਦ ਕਰਨ ਦੀ। ਤੇ ਪੜਨ ਵਾਲੇ ਬੱਚੇ ਜੋ ਜਾਂਦੇ ਨੇ, ਇਹ ਸੀਵਰੇਜ ਦੇ ਵਿੱਚ ਦੀ ਟੱਪਦੇ ਨੇ ਤੇ ਸੜਕ ਫੁੱਟਣੀ ਸ਼ੁਰੂ ਹੋ ਗਈ। ਤੇ ਸਭ ਨੂੰ ਬੇਨਤੀ ਹੈ ਕਿ ਇਹਨੂੰ ਬੰਦ ਕੀਤਾ ਜਾਵੇ, ਇਹਦਾ ਹੱਲ ਕੀਤਾ ਜਾਵੇ ਜਿਸ ਦੇ ਵੀ ਇਹ ਅੰਡਰ ਆਉਂਦਾ ਜੀ। ਧੰਨਵਾਦ ਸਾਥੀਓ।